ਐਵੇਂ ਕਹਿਰ ਕੁਫਰ ਕਿਉਂ ਤੋਲੇ ਨੀ ਉਹ ਤਾਂ ਮਾਏ ਰੂਪ ਰੱਬ ਦਾ। ਮੇਰੇ ਗੁਰੂ ਨੂੰ ਬੁਰਾ ਕਿਉਂ ਬੋਲੇ, ਨੀ ਉਹ ਤਾਂ ਮਾਏ ਰੂਪ ਰੱਬ ਦਾ। ਮੇਰੇ ਗੁਰੂ ਨੂੰ ਮੰਦਾ ਕਿਉਂ ਬੋਲੇ, ਨੀ ਉਹ ਤਾਂ ਮਾਏ ਰੂਪ ਰੱਬ ਦਾ। ਜਿਨ੍ਹਾਂ ਨੂੰ ਤੂੰ ਜੋਗੀ। ਪੰਜਾਬ ਵਿਧਾਨ ਸਭਾ ਰਾਣਾ ਕੇਪੀ ਜੀ, ਉਹਨਾਂ ਨਾਲ ਪ੍ਰਧਾਨ ਸ਼੍ਰੀ ਸੰਜੇ ਸਾਹਨੀ ਜੀ, ਨਗਰ ਕੌਂਸਲ। ਵਿਦਵਾਨ ਲੁੱਟ ਲੁੱਟ ਖਾਧਾ ਉਹਨਾਂ ਸਾਰਾ ਹੀ ਜਹਾਨ, ਲੁੱਟ ਲੁੱਟ ਖਾਧਾ ਉਹਨਾਂ ਸਾਰਾ ਹੀ ਜਹਾਨ। ਜਿਨ੍ਹਾਂ ਨੂੰ ਤੂੰ ਜੋਗੀ ਜੱਦੀ ਕਹਿੰਦੀ ਵਿਦਵਾਨ, ਜਿਨ੍ਹਾਂ ਨੂੰ ਤੂੰ ਜੋਗੀ ਜੱਦੀ ਕਹਿੰਦੀ ਵਿਦਵਾਨ, ਲੁੱਟ ਲੁੱਟ ਖਾਧਾ ਉਹਨਾਂ ਸਾਰਾ ਹੀ ਜਹਾਨ।
ਬੋਲੇ ਸੋ ਨਿਰਭੈ।
ਬਹੁਤ ਹੀ ਸਤਿਕਾਰਯੋਗ ਭਰਾਓ, ਭੈਣੋ, ਅੱਜ ਦਾ ਮੁਬਾਰਕ ਦਿਨ ਹੈ ਜਦੋਂ ਧੰਨ ਧੰਨ ਮਹਾਰਾਜ ਰਵਿਦਾਸ ਜੀ ਦਾ ਜਨਮ ਦਿਹਾੜਾ ਸਾਰੀ ਦੁਨੀਆ 'ਚ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਹਲਕੇ 'ਚ ਵੀ ਬਹੁਤ ਸਾਰੀ ਥਾਈਂ ਦਿਨ ਮਨਾਇਆ ਜਾਂਦਾ ਹੈ। ਕਈ ਜਗ੍ਹਾ ਮੈਂ ਜਾ ਕੇ ਆਇਆ, ਕਈ ਜਗ੍ਹਾ ਜਾਣਾ ਹੈ, ਲੇਕਿਨ ਆਹ ਜਿਹੜਾ ਸਥਾਨ ਹੈ ਜਿੱਥੇ ਅਸੀਂ ਬੈਠੇ ਹਾਂ, ਇਸ ਹਲਕੇ ਦਾ ਸੈਂਟਰਲ ਪੁਆਇੰਟ ਹੈ।
ਔਰ ਮੈਂ ਵੀ ਜਦ ਇੱਥੇ ਆਉਣਾ ਹੈ, ਯਕੀਨ ਕਰਕੇ ਮੰਨਿਓ, ਅੰਦਰੋਂ ਜਿਹੜੀ ਆਵਾਜ਼ ਆਉਂਦੀ ਹੈ ਉਹ ਐ ਜਾਈਦਾ ਜਿੱਦਾਂ ਆਪਣੇ ਘਰ ਨੂੰ ਚੱਲੇ। ਮੇਰਾ ਇਸ ਪਵਿੱਤਰ ਜਗ੍ਹਾ ਨਾਲ ਇੰਨਾ ਜੁੜਾਵ ਹੈ। ਜੁੜਾਵ ਇਸ ਕਰਕੇ ਹੈ ਕਿ ਸ਼ੁਰੂ 'ਚ ਸਭ ਤੋਂ ਪਹਿਲਾਂ ਮੈਨੂੰ ਮੇਰੇ ਦੋਸਤ ਪੰਮਾ ਜੀ, ਦੌਲਤ ਰਾਮ ਜੀ, ਸੰਧੂ ਸਾਹਿਬ, ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਜਿਹੜੇ ਅੱਜ ਇਸ ਦੁਨੀਆ 'ਚ ਨਹੀਂ ਰਹੇ, ਇਹ ਮੈਨੂੰ ਉਦੋਂ ਇੱਥੇ ਲੈ ਕੇ ਆਉਂਦੇ ਰਹੇ। ਹੌਲੀ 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 ਜਜ਼ਬਾਤੀ ਸਾਂਝ ਬਣ ਜਾਂਦੀ ਹੈ। ਸੋ ਮੇਰਾ ਇਸ ਸਥਾਨ ਨਾਲ ਇਮੋਸ਼ਨਲ ਅਟੈਚਮੈਂਟ ਹੈ। ਔਰ ਇਹ ਵੀ ਗੱਲ ਸੱਚੀ ਹੈ ਕਿ ਜੋ ਚੀਜ਼ ਇੱਥੇ ਰੂਹ ਨਾਲ ਮੰਗ ਲਈ ਉਹ ਮਿਲ ਗਈ, ਉਹ ਲਾਜ਼ਮੀ ਤੌਰ ਤੇ ਮਿਲ। ਸੋ ਕੁਝ ਲੋਕ ਹੈ ਜਿਹੜੇ ਪੱਕੇ ਤੌਰ ਤੇ ਇੱਥੇ ਜੁੜੇ ਰਹੇ, ਸੁਰਿੰਦਰ ਪੰਮਾ ਜੀ, ਦੌਲਤ ਰਾਮ ਜੀ, ਸਰਦਾਰੀ ਲਾਲ ਐਸਡੀਓ ਸਾਹਿਬ, ਇਹ ਬੜੇ ਕੰਮ ਦੇ ਆਦਮੀ ਹੈ ਵੀ, ਹਾਂ, ਬਹੁਤ ਅੱਛੇ ਅਫਸਰ ਰਹੇ ਹੈ, ਇਮਾਨਦਾਰ ਅਫਸਰ ਰਹੇ, ਜਿੱਥੇ ਰੋਜ਼ ਲੁੱਟ ਖੋਹ ਹੁੰਦੀ ਸੀ, ਨੰਬਰ 1 ਦਾ ਅਫਸਰ ਤਾਂ ਸਾਡਾ ਹੈ। ਸੋ ਸੰਧੂ ਸਾਹਿਬ, ਸੁਰਜੀਤ ਜੀ, ਪਰਮਿੰਦਰ ਸੰਧੂ ਸਾਹਿਬ, ਇਹ ਸਾਡੇ ਇੰਜੀਨੀਅਰ ਹੈ, ਮਨਜੀਤ ਕੁਮਾਰ ਜੀ, ਨਿਰਮਲ ਜੀ, ਸੁਰਿੰਦਰ ਕੁਮਾਰ ਜੀ, ਤੇ ਅਖੀਰ 'ਚ ਅੱਜ ਇਸ ਮੁਬਾਰਕ ਦਿਨ ਤੇ ਸੁਰੇਸ਼ ਕੁਮਾਰ ਜੀ ਸਾਡੇ BBMB ਦੇ deputy chief minister, deputy chief ਵੀ ਆਏ ਹੈ। ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਮੈਂ ਤੁਹਾਡਾ ਸਭ ਦਾ ਸਤਿਕਾਰ ਕਰਦਾ। ਇੱਕੋ ਹੀ ਗੱਲ ਕਰਕੇ ਮੈਂ ਆਪਣਾ ਸਥਾਨ ਲੈ ਲੈਣਾ, ਬਲਕਿ ਇਹ ਕਹੋ ਕਿ ਦੋ ਤਿੰਨ ਜਗ੍ਹਾ ਹੋਰ ਜਾਣਾ। ਇਹ ਦੁਨੀਆ ਇਦਾਂ ਦੀ ਨਹੀਂ ਸੀ ਜਿੱਦਾਂ ਦੀ ਆਪਾਂ ਨੂੰ ਦਿਖਦੀ ਹੈ, ਤੇ ਦੁਨੀਆ ਅਸਲ ਕਿਹਨੇ ਦੇਖੀ ਹੈ? ਉਹ ਲੋਕ ਹੈ ਜਿਨ੍ਹਾਂ ਦੀ ਉਮਰ ਅੱਜ 80 ਸਾਲ ਤੋਂ ਉੱਪਰ ਹੈ, ਉਹ ਸਾਡੇ 'ਚ ਰਹੇ ਨਹੀਂ। ਸਾਨੂੰ ਕਈ ਵਾਰੀ ਲੱਗਦਾ ਕਿ ਸਾਰਾ ਕੁਝ ਐਦਾਂ ਦਾ ਹੀ ਤਾਂ, ਭਾਈ ਐਦਾਂ ਦਾ ਨਹੀਂ ਤਾਂ, ਵਿਤਕਰਾ ਬੜਾ ਤਾ, ਵੱਡੇ ਛੋਟੇ ਦਾ ਬਹੁਤ ਫਰਕ ਤਾ, ਅਮੀਰ ਗਰੀਬ ਦਾ ਬਹੁਤ ਫਰਕ ਤਾ, ਪੜ੍ਹੇ ਲਿਖੇ ਅਨਪੜ੍ਹ ਦਾ ਬਹੁਤ ਫਰਕ ਤਾ।
ਤੇ ਮੈਂ ਪਿੱਛੇ ਵੀ ਇੱਕ ਜਗ੍ਹਾ ਕਹਿ ਕੇ ਆਇਆ ਕਿ ਸਾਰੀ ਦੁਨੀਆ ਦੇ ਅੰਦਰ ਪਿਛਲੇ 10-20 ਹਜ਼ਾਰ ਸਾਲ 'ਚ 4-5 ਬੰਦੇ ਇਦਾਂ ਦੇ ਹੋਏ ਐ ਜਿਨ੍ਹਾਂ ਨੇ ਦੁਨੀਆ ਬਦਲਤੀ। ਕੌਣ ਤੇ? ਮਹਾਵੀਰ ਜੈਨ। ਸਭ ਤੋਂ ਪਹਿਲਾਂ ਅਗਰ ਕਿਸੇ ਨੇ ਕਾਸਟਲੈਸ ਸੁਸਾਇਟੀ ਦੀ ਗੱਲ ਕੀਤੀ ਤਾਂ ਮਹਾਵੀਰ ਜੈਨ ਨੇ ਕੀਤੀ। ਉਹ ਤੋਂ ਬਾਅਦ ਬੁੱਧ ਨੇ ਕੀਤੀ, ਨਾਨਕ ਨੇ ਕੀਤੀ, ਜੀਸਸ ਕ੍ਰਾਈਸਟ ਨੇ ਕੀਤੀ, ਪ੍ਰੋਫਟ ਮੁਹੰਮਦ ਨੇ ਕੀਤੀ। ਦੁਨੀਆ ਨੂੰ ਬਦਲਣ ਵਾਸਤੇ ਰਾਮ ਤੇ ਕ੍ਰਿਸ਼ਨ ਨੇ ਯੋਗਦਾਨ ਪਾਇਆ। ਤੇ ਇਸ ਖਿੱਤੇ ਦੇ ਅੰਦਰ ਸਭ ਤੋਂ ਵੱਡਾ ਜਿਹੜਾ ਯੋਗਦਾਨ ਪਾਇਆ, ਉਹ ਧੰਨ ਧੰਨ ਮਹਾਰਾਜ ਰਵਿਦਾਸ ਜੀ ਨੇ ਪਾਇਆ, ਜਿਨ੍ਹਾਂ ਨੇ ਸਿਸਟਮ ਬਦਲਿਆ, ਸਿਸਟਮ ਬਦਲਣ ਦੀ ਗੱਲ ਕੀਤੀ। ਬਦਲਣ ਨੂੰ ਤਾਂ ਟਾਈਮ ਲੱਗਦਾ, ਸੈਂਕੜਾ ਸਾਲ ਲੱਗ ਜਾਂਦੇ ਆ। ਲੱਗੇ ਹੋਏ ਲੋਕ ਅੱਜ ਵੀ ਲੱਗੇ ਆ, ਗਾਹਾਂ ਨੂੰ ਵੀ ਲੱਗੇ ਰਹਿਣਾ। ਪਰ ਜਿਨ੍ਹਾਂ ਨੇ ਸ਼ੁਰੂਆਤ ਕੀਤੀ, ਇੱਕੋ ਹੀ ਗੱਲ ਕਹਿੰਦੇ, ਕਹਿੰਦੇ ਐਸਾ ਚਾਹੂੰ ਰਾਜ ਮੈਂ, ਉਹ ਬੇਗਮਪੁਰੇ ਦੀ ਗੱਲ ਕਰਦੇ ਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਜਿੱਥੇ ਸਾਰਿਆਂ ਨੂੰ ਅੰਨ ਮਿਲ ਗਿਆ, ਉੱਥੇ ਬਰਾਬਰੀ ਆ ਗਈ। ਜਿੱਥੇ ਸਾਰਿਆਂ ਨੂੰ ਅੰਨ ਮਿਲ ਗਿਆ, ਉੱਥੇ ਸਾਰਿਆਂ ਨੂੰ ਧਰਤੀ ਮਿਲ ਗਈ। ਜਿੱਥੇ ਸਾਰਿਆਂ ਨੂੰ ਅੰਨ ਮਿਲ ਗਿਆ, ਉੱਥੇ ਸਰਕਾਰੀ ਸੋਮੇ ਵੰਡੇ ਗਏ। ਜਿੱਥੇ ਸਾਰਿਆਂ ਨੂੰ ਅੰਨ ਮਿਲ ਗਿਆ, ਉੱਥੇ ਛੋਟੇ ਬੜੇ ਦਾ ਜਿਹੜਾ ਵਿਤਕਰਾ ਉਹ ਖਤਮ ਹੋ ਜਾਂਦਾ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭ ਕੋ ਅੰਨ, ਛੋਟੇ ਬੜੇ ਸਮ ਬਸੈ। ਉਹ ਕਹਿੰਦੇ ਛੋਟੇ ਵੱਡੇ ਬਰਾਬਰ ਵਸੈ, ਰਵਿਦਾਸ ਰਹੇ ਪ੍ਰਸੰਨ। ਤੇ ਕਹਿੰਦੇ ਮੈਂ ਤਾਂ ਫਿਰ ਪ੍ਰਸੰਨੇ ਆ ਭਾਈ, ਇਹ ਛੋਟੇ ਬੜੇ ਸਮ ਬਸੈ, ਸਭ ਨੂੰ ਮਿਲੇ ਅੰਨ। ਫੇਰ ਕਹਿੰਦੇ ਰਵਿਦਾਸ ਰਹੇ ਪ੍ਰਸੰਨ। ਇਹ ਦੋ ਲਾਈਨਾਂ ਜਿਹੜੀਆਂ ਹੈ, ਇਹਦੇ 'ਚ ਨਾਨਕ ਦੀ ਫਿਲਾਸਫੀ ਵੀ ਆ ਗਈ, ਮਹਾਵੀਰ ਜੈਨ ਦੀ ਵੀ ਆ ਗਈ, ਬੁੱਧ ਦੀ ਵੀ ਆ ਗਈ, ਔਰ ਅੱਜ ਦੇ ਜਿਹੜੇ ਜ਼ਮਾਨੇ ਦੇ ਕਾਰਲ ਮਾਰਕਸ ਹੋਏ ਹੈ, ਕਮਿਊਨਿਸਟ ਹੋਏ ਜਿਹੜੇ, ਉਹਨਾਂ ਦੀ ਫਿਲਾਸਫੀ ਵੀ ਇਹ ਦੋ ਲਾਈਨਾਂ 'ਚ ਰਵਿਦਾਸ ਮਹਾਰਾਜ ਜੀ ਨੇ ਬੰਦ ਕਰਕੇ ਦਿੱਤੀ। ਸੋ ਬਹੁਤ ਬੜਾ ਦਿਨ ਹੈ, ਮੱਥਾ ਸਾਰੇ ਟੇਕਦੇ ਐ, ਗੱਲ ਘੱਟ ਮੰਨਦੇ ਐ। ਜਿੱਦਣ ਗੱਲ ਵੀ ਮੰਨਣ ਲੱਗ ਪਏ, ਜੋ ਉਹਨਾਂ ਨੇ ਕਿਹਾ ਉਸ ਗੱਲ ਨੂੰ ਸਮਝਣ ਵੀ ਲੱਗ ਪਏ, ਉਸ ਦਿਨ ਕੋਈ ਗੱਲ ਬਾਕੀ ਨਹੀਂ ਰਹਿ ਜਾਂਦੀ। ਰਹੀ ਗੱਲ ਇਸ ਸਥਾਨ ਦੀ, ਭਾਈ ਆ ਖੜੇ ਆ, ਇਹ ਮੈਨੂੰ ਜੋ ਜੋ ਕਹਿੰਦੇ ਰਹੇ ਮੈਂ ਕਰਦਾ ਰਿਹਾ। ਮੈਂ ਤਾਂ ਸ਼ਹਿਰ 'ਚ ਕੀਤਾ ਸੰਧੂ ਸਾਹਿਬ, ਐਫੀਡੈਵਿਟ ਕਰਾਉਣ ਨਾਲ ਦਬਰ ਜਾਂਦੇ ਤੇ ਐਫੀਡੈਵਿਟ ਕਰਾਉਣ ਅਨੰਦਪੁਰ ਜਾਂਦੇ ਤੇ ਮੈਂ ਤਹਿਸੀਲ ਬਣਾਤੀ, ਮੈਂ ਕਚਹਿਰੀ ਲਿਆਤੀ, ਮੈਂ ਅੱਧੀ ਦੁਨੀਆ ਕਰੋਨੇ ਜੁੱਦਾਂ ਲੰਘ ਜਾਣੀ ਜੀ ਨੰਗਲ ਚੋਂ, ਹਸਪਤਾਲ ਲੈਂਦਾ, ਸਾਰੀ ਦੁਨੀਆ ਫਾਇਦਾ ਉਠਾ ਰਹੀ ਹੈ। ਹੁਣ ਮੰਦਰ 'ਚ ਖੜੇ ਹੈ, ਮਹਾਰਾਜ ਦੀ ਹਾਜ਼ਰੀ 'ਚ ਬੈਠੇ ਹੈ। ਪੰਮਾ ਜੀ, ਮੈਨੂੰ ਤਾਂ ਜੋ ਕਹਿੰਦੇ ਤੇ ਮੈਂ ਕੀਤਾ, ਮੇਰੇ ਤੇ ਬਾਅਦ ਕਿਸੇ ਨੇ ਕੀਤਾ ਤਾਂ ਨਹੀਂ ਕੁਛ। 3 ਸਾਲ ਹੋ ਗਏ, ਕਿਸੇ ਨੇ 3 ਰੁਪਏ ਖਰਚੇ ਹੋਣ। ਹਾਲਾਂਕਿ ਮੈਂ ਇਹ ਵੀ ਕਹਿੰਦਾ ਕਿ ਮੈਂ ਜੇਬ ਚੋਂ ਥੋੜ੍ਹੇ ਦਿੱਤੇ ਵੇ ਆ, ਮੈਂ ਕਿਹੜੇ ਆਪਣੀ ਜਾਇਦਾਦ ਵੇਚ ਕੇ ਦਿੱਤੇ। ਇਹ ਗੁਰੂ ਘਰ ਦਾ ਕੰਮ ਤਾਂ ਲੋਕਾਂ ਦੇ ਪੈਸੇ ਲੋਕਾਂ ਤੇ ਲਾਏ, ਤੁਹਾਡੇ ਪੈਸੇ ਤੁਹਾਡੇ ਤੇ ਲਾਏ, ਪਰ ਲਾਉਣ ਵਾਸਤੇ ਵੀ ਜਿਗਰਾ ਚਾਹੀਦਾ। ਅਸੀਂ ਲਾਏ, ਕਿਸੇ ਤੇ ਨਹੀਂ ਲੱਗੇ। ਹੋਰ ਦੱਸਦਾ, ਲੱਗਣੇ ਵੀ ਨਹੀਂ। ਝੂਠ ਸੱਚ ਕੋਈ ਬੋਲੀ ਜਾਵੇ, ਝੂਠ ਬੋਲਣ ਦਾ ਕਿਆ, ਜਿੱਦਾਂ ਮਰਜ਼ੀ ਬੋਲੀ ਜਾਓ, ਕੋਈ ਕਹੀ ਜਾਏ, ਜੋ ਮਰਜ਼ੀ ਕਹੀ ਜਾਏ। ਮੈਂ ਅੱਜ ਇਹ ਕਹਿ ਕੇ ਚੱਲਿਆ, ਤੁਹਾਨੂੰ ਸਾਰੀ ਕਮੇਟੀ ਦੇ ਚਰਨਾਂ 'ਚ ਪ੍ਰਾਰਥਨਾ ਕਰਕੇ ਚੱਲਿਆ ਕਿ ਜੋ ਜੋ ਕੰਮ ਮਹਾਰਾਜ ਰਹਿ ਗਿਆ ਸਾਰਾ ਕਰਾ, ਕੋਈ ਕੰਮ ਬਕਾਇਆ ਨਹੀਂ, ਜੋ ਜੋ ਇੱਥੇ ਦਾ ਬਕਾਇਆ ਰਹਿੰਦਾ ਕੰਮ ਕਦੇ ਪੂਰੇ ਨਹੀਂ ਹੁੰਦੇ, ਕੰਮ ਇੱਕ ਬੰਦ ਹੋ ਜਾਂਦਾ ਕੰਮ ਹੋਰ ਕੰਮ, ਲੇਕਿਨ ਜਿਹੜੇ ਵੀ ਹੋਣਗੇ ਉਹ ਸਾਰੇ ਪੂਰੇ, ਕੋਈ ਕੰਮ ਬਕਾਇਆ ਨਹੀਂ ਛੱਡਦੇ। ਔਰ ਇਹ ਆਸਾਨ ਨਹੀਂ ਹੈ ਕੋਈ। ਮੈਂ ਪਹਿਲਾਂ ਕਿਹਾ ਕਿ ਕਿਸੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਘਰ ਤੇ ਨਹੀਂ ਦੇਣੇ ਹੁੰਦੇ, ਨਾ ਐਮਸੀ ਨੇ, ਨਾ ਪ੍ਰਧਾਨ ਨੇ, ਨਾ ਐਮਐਲਏ ਨੇ, ਨਾ ਐਮਪੀ ਨੇ। ਤੁਹਾਡੇ ਪੈਸੇ ਤੁਹਾਨੂੰ ਦੇਣੇ। ਦੇਖਣਾ ਇਹ ਵੀ ਕਿੱਥੇ ਦੇਣੇ ਆ, ਕਿੱਥੇ ਕਰਨੇ ਆ। ਸੋ ਜੋ ਜੋ ਕੁਛ ਰਹਿ ਗਿਆ ਪੰਮਾ ਜੀ, ਉਹ ਸਾਰਾ ਕੁਛ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀ ਵਧਾਈ ਕਬੂਲ ਕਰਿਓ। ਦੋ ਤਿੰਨ ਫੰਕਸ਼ਨ ਹੋਰ ਹੈ ਤੇ ਹੁੰਦਾ ਵੀ ਛੇਤੀ ਛੇਤੀ ਜਾ ਕੇ ਕਿਤੇ ਹੋਰ ਵੀ ਹਾਜ਼ਰ ਹੋ ਜਾਈਏ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਇੱਕ ਵਾਰ ਫੇਰ ਮੇਰੀਆਂ ਸਾਰੀਆਂ ਭੈਣਾਂ ਨੂੰ ਬਹੁਤ ਬਹੁਤ ਵਧਾਈ। ਇਹ ਦਿਨ ਹਰ ਸਾਲ ਆਵੇ ਔਰ ਅਸੀਂ ਖੁਸ਼ੀਆਂ ਖੇੜਿਆਂ ਨਾਲ ਇਹਨੂੰ ਮਨਾਉਂਦੇ ਰਹੀਏ। ਬਹੁਤ ਬਹੁਤ ਮੁਬਾਰਕ। ਦਾ ਇਹ ਪਵਿੱਤਰ ਦਿਹਾੜਾ ਧੰਨ ਧੰਨ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਸਾਰੀ ਦੁਨੀਆ 'ਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਅੱਜ ਦਾ ਇਹ ਮੁਬਾਰਕ ਮੌਕਾ ਹੈ ਜਦੋਂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਤੇ ਉਹਨਾਂ ਨੇ ਆਪਣੀ ਅਮੀਰ ਸਿੱਖਿਆ ਨਾਲ ਸਾਰੀ ਦੁਨੀਆ ਬਦਲ ਕੇ ਰੱਖੀ ਹੈ। ਸਾਰੀ ਦੁਨੀਆ ਉਹਨਾਂ ਦੀ ਸਿੱਖਿਆ ਤੋਂ ਲਾਭ ਲੈ ਰਹੀ ਹੈ ਔਰ ਮੈਂ ਕਹਿ ਸਕਦਾ ਕਿ ਉਹਨਾਂ ਦੀ ਸਿੱਖਿਆ ਦੀ ਵਜ੍ਹਾ ਨਾਲ ਦੁਨੀਆ 'ਚ ਬਹੁਤ ਕੁਝ ਬਦਲਿਆ। ਸੋ ਮੈਂ ਅੱਜ ਦੇ ਮੁਬਾਰਕ ਮੌਕੇ ਤੇ ਸਮੂਹ ਸੰਗਤਾਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਨੰਗਲ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹ ਦਿਨ ਹਮੇਸ਼ਾ ਆਵੇ, ਅਸੀਂ ਹਰ ਸਾਲ ਇਕੱਠੇ ਹੋਈਏ ਔਰ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਈਏ।